ਅਜਿਹੇ ਘਰ ਦੇ ਵਿੱਚ ਲੈ ਕੇ ਚੱਲੇ ਹਾਂ ਜਿੱਥੇ ਕਿ ਬਾਲੀਵੁੱਡ ਸਟਾਰ Rani Mukerji ਦਾ ਬੜਾ ਜੀ ਲੱਗਦਾ ਹੈ। ਇਸ ਘਰ ਦੇ ਵਿੱਚ Rani Mukerji ਨੇ ਫਿਲਮ ਦੀ ਸ਼ੂਟਿੰਗ ਕੀਤੀ ਸੀ ਤੇ ਇਸ ਪਰਿਵਾਰ ਦੇ ਨਾਲ ਵੀ ਕਾਫੀ ਜ਼ਿਆਦਾ ਉਹਨਾਂ ਦੀ ਨੇੜਤਾ ਹੈ। ਦਿਲ ਬੋਲੇ ਹੜਿੱਪਾ ਦੀ ਸ਼ੂਟਿੰਗ ਕੀਤੀ ਗਈ ਸੀ। ਪਾਲੀ ਮਾਂਗਟ ਜੀ ਹੋਰਾਂ ਦਾ ਇਹ ਘਰ ਹੈ।
ਸ਼ੂਟਿੰਗ ਦੌਰਾਨ ਇਹਦਾ ਜਨਮ ਹੋਇਆ ਸੀ ਤੇ ਮੈਂ ਲੱਡੂ ਵੀ ਖਿਲਾਏ ਸੀ।
Rani Mukerji ਨੇ ਹੈ।
ਹਾਂ, Rani Mukerji ਨੂੰ। ਮੈਨੂੰ ਕਹਿੰਦੀ ਇਹਦਾ ਨਾਮ ਤੁਸੀਂ ਰੱਖੋ ਬੌਬੀ।
ਹੂੰ
ਮੈਂ ਕਿਹਾ ਨਹੀਂ ਜੀ, ਬੌਬੀ ਨਹੀਂ, ਦੂਆ ਜੱਟਾਂ ਵਾਲਾ ਰੱਖਾਂਗੇ।
ਜੀ। ਧਰਮਿੰਦਰ ਦਿਓਲ ਦੇ ਪਰਿਵਾਰ ਦੇ ਨਾਲ ਤਾਂ ਇਹਨਾਂ ਦੇ ਬਹੁਤ ਹੀ ਜ਼ਿਆਦਾ ਨਜ਼ਦੀਕੀ ਸੰਬੰਧ ਨੇ।
Rani Mukerji ਨੇ ਦੱਸਿਆ, ਮੈਂ ਪਰਾਂ ਥੋੜਾ ਜਿਹਾ ਸਾਈਡ ਤੇ ਸੀ, ਵੀ you know he is related to Dharam ji.
ਹੂੰ
ਮੈਂ ਮੈਂ ਕਿਹਾ ਮਾਣ ਮਹਿਸੂਸ ਹੁੰਦਾ ਫਿਰ।
ਜੀ।
ਤੇ ਸਲਮਾਨ ਬਾਈ ਜੀ ਆਨ ਕਹਿੰਦੇ ਬਈ ਤੈਨੂੰ ਬੰਬੇ ਹੋਣਾ ਚਾਹੀਦਾ ਵੀ ਜੇ ਤੂੰ ਪੱਕਾ ਬੰਬੇ ਰਹੇ ਨਾ ਤਾਂ ਤੇਰੇ ਕੋਲ ਕੰਮ ਮੁੱਕੇ ਨਾ ਇੰਨਾ ਆਵੇ।
ਹੂੰ
ਐਦਾਂ ਹੋਈ ਸੀ ਗੱਲ।
ਹਾਂ, ਅਜੇ ਦੇਵਗਨ ਦੇ ਨਾਲ, ਪਰਿਨੀਤੀ ਚੋਪੜਾ ਦੇ ਨਾਲ, ਕੈਟਰੀਨਾ ਕੈਫ ਦੇ ਨਾਲ ਵੀ ਤੁਸੀਂ ਕੰਮ ਕੀਤਾ।
ਹਾਂ ਹਾਂਜੀ, ਕੀਤਾ ਜੀ।
ਸਤਿ ਸ਼੍ਰੀ ਅਕਾਲ, Daily Post Punjabi ਦੇਖ ਰਹੇ ਹੋ ਤੁਸੀਂ ਤੇ ਮੈਂ ਤੁਹਾਡੇ ਨਾਲ ਨਵਦੀਪ ਮਾਨ। ਅੱਜ ਅਸੀਂ ਤੁਹਾਨੂੰ ਇੱਕ ਅਜਿਹੇ ਘਰ ਦੇ ਵਿੱਚ ਲੈ ਕੇ ਚੱਲੇ ਹਾਂ ਜਿੱਥੇ ਕਿ ਬਾਲੀਵੁੱਡ ਸਟਾਰ Rani Mukerji ਦਾ ਬੜਾ ਜੀ ਲੱਗਦਾ ਹੈ। ਦਰਅਸਲ ਇਸ ਘਰ ਦੇ ਵਿੱਚ Rani Mukerji ਨੇ ਫਿਲਮ ਦੀ ਸ਼ੂਟਿੰਗ ਕੀਤੀ ਸੀ ਤੇ ਇਸ ਪਰਿਵਾਰ ਦੇ ਨਾਲ ਵੀ ਕਾਫੀ ਜ਼ਿਆਦਾ ਉਹਨਾਂ ਦੀ ਨੇੜਤਾ ਹੈ। ਤਾਂ ਆਓ ਤੁਹਾਨੂੰ ਸਿੱਧਾ ਘਰ ਦੇ ਅੰਦਰ ਲੈ ਚੱਲਦੇ ਹਾਂ ਤੇ ਪਰਿਵਾਰ ਦੇ ਨਾਲ ਤੁਹਾਡੀ ਮੁਲਾਕਾਤ ਕਰਾਉਂਦੇ ਹਾਂ। ਤਾਂ ਦੋਸਤੋ, ਇਹ ਉਹ ਘਰ ਹੈ ਜਿੱਥੇ ਕਿ Rani Mukerji ਦੀ ਫਿਲਮ ਦਿਲ ਬੋਲੇ ਹੜਿੱਪਾ ਦੀ ਸ਼ੂਟਿੰਗ ਕੀਤੀ ਗਈ ਸੀ। ਪਾਲੀ ਮਾਂਗਟ ਜੀ ਹੋਰਾਂ ਦਾ ਇਹ ਘਰ ਹੈ। ਪਾਲੀ ਮਾਂਗਟ ਕਿਸੇ ਜਾਣਕਾਰੀ ਦੇ ਮੁਹਤਾਜ ਨਹੀਂ। ਬਾਲੀਵੁੱਡ ਤੋਂ ਲੈ ਕੇ Pollywood ਇੰਡਸਟਰੀ ਦੇ ਸਿਤਾਰਿਆਂ ਦੇ ਨਾਲ ਕੰਮ ਕੀਤਾ ਹੈ। ਧਰਮਿੰਦਰ ਦਿਓਲ ਦੇ ਪਰਿਵਾਰ ਦੇ ਨਾਲ ਤਾਂ ਇਹਨਾਂ ਦੇ ਬਹੁਤ ਹੀ ਜ਼ਿਆਦਾ ਨਜ਼ਦੀਕੀ ਸੰਬੰਧ ਨੇ। ਤਾਂ ਪਾਲੀ ਮਾਂਗਟ ਜੀ ਤੇ ਉਹਨਾਂ ਦਾ ਪਰਿਵਾਰ ਬੈਠਾ ਹੈ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ।
ਕਹਿੰਦੇ ਪਾਲੀ ਜੀ, ਤੁਹਾਡੇ ਇਸ ਘਰ ਦੇ ਵਿੱਚ ਸ਼ੂਟਿੰਗ ਹੋਈ ਸੀ ਫਿਲਮ ਦੀ।
ਹਾਂਜੀ ਹਾਂਜੀ, ਯਸ਼ ਚੋਪੜਾ ਜੀ ਦੀ ਫਿਲਮ ਸੀ ਦਿਲ ਬੋਲੇ ਹੜੀਪਾ, ਉਸ ਦੀ ਇੱਥੇ ਕਰੀਬ ਇੱਕ ਹਫ਼ਤਾ ਸ਼ੂਟਿੰਗ ਚੱਲੀ ਸੀ।
ਹੂੰ ਹੂੰ
ਬਹੁਤ ਵੱਡੇ ਬਜਟ ਦੀ ਮੂਵੀ ਸੀ ਤੇ ਉਸ ਸ਼ੂਟਿੰਗ ਦੌਰਾਨ ਇਹਦਾ ਜਨਮ ਹੋਇਆ ਸੀ ਤੇ ਮੈਂ ਲੱਡੂ ਵੀ ਖਿਲਾਏ ਸੀ।
ਜੀ। ਹੂੰ Rani Mukerji ਨੇ ਹੈ।
ਹਾਂ, Rani Mukerji ਨੂੰ। ਮੈਨੂੰ ਕਹਿੰਦੀ ਇਹਦਾ ਨਾਮ ਤੁਸੀਂ ਰੱਖੋ ਬੌਬੀ।
ਹੂੰ
ਮੈਂ ਕਿਹਾ ਨਹੀਂ ਜੀ, ਬੌਬੀ ਨਹੀਂ, ਕੋਈ ਉਹ ਨਾਮ ਦੂਆ ਜੱਟਾਂ ਵਾਲਾ ਰੱਖਾਂਗੇ।
ਜੀ, ਬਿਲਕੁਲ।
ਹਾਂਜੀ ਹਾਂਜੀ, ਉਹਦੇ ਬਹੁਤ ਦੁਨੀਆ ਦੂਰੋਂ ਦੂਰੋਂ ਸਾਡੇ ਕੋਲ ਆਉਂਦੀ ਰਹੀ ਆ ਸਾਡੇ ਘਰੇ ਸ਼ੂਟਿੰਗ ਦੇਖਣ।
ਹੂੰ ਆ ਬਹੁਤ ਸਾਰੀਆਂ ਤਸਵੀਰਾਂ ਲੱਗੀਆਂ, ਜਰਾ ਇਹ ਤਸਵੀਰਾਂ ਬਾਰੇ ਜ਼ਰੂਰ ਦੱਸੋ ਸਾਨੂੰ।
ਹਾਂ ਹਾਂਜੀ, ਜ਼ਰੂਰ।
ਕਹਿੰਦੇ ਸਲਮਾਨ ਖਾਨ ਨੇ ਇੱਕ ਇੰਟਰਵਿਊ 'ਚ ਇਹ ਕਿਹਾ ਸੀ, ਕਹਿੰਦਾ ਪਾਲੀ ਕਾਸ਼ ਤੂੰ ਮੁੰਬਈ ਦੇ ਵਿੱਚ ਹੁੰਦਾ। ਉਹ ਥੋੜਾ ਗੱਲ ਸਾਂਝੀ ਕਰੋ।
ਹਾਂਜੀ ਹਾਂਜੀ, ਉਹ ਲੰਡਨ ਡ੍ਰੀਮ ਦੀ ਸ਼ੂਟਿੰਗ ਤੇ ਗੱਲ ਹੋਈ ਸੀ ਜੀ।
ਹੂੰ
ਅਸੀਂ ਸ਼ੂਟਿੰਗ ਕਰ ਰਹੇ ਸੀ ਤੇ ਕੋਈ ਸੀਨ ਸੀ, ਉਹਦੇ 'ਚ ਮੈਂ ਬਹੁਤ ਵਧੀਆ ਪਰਫਾਰਮੈਂਸ ਦਿੱਤੀ ਤੇ ਸਲਮਾਨ ਬਾਈ ਜਾਨ ਕਹਿੰਦੇ ਬਈ ਤੈਨੂੰ ਬੰਬੇ ਹੋਣਾ ਚਾਹੀਦਾ ਸੀ, ਵੀ ਜੇ ਤੂੰ ਪੱਕਾ ਬੰਬੇ ਰਹੇ ਨਾ ਤਾਂ ਤੇਰੇ ਕੋਲ ਕੰਮ ਮੁੱਕੇ ਨਾ ਇੰਨਾ ਆਵੇ।
ਹੂੰ। ਜੀ। ਹੂੰ। ਹੂੰ। ਬਿਲਕੁਲ।
ਮੈਂ ਕਿਹਾ ਸਰ ਹੁਣ ਮੈਂ ਮਜਬੂਰੀ ਆ ਮੇਰੀ, ਮੈਂ ਕਿਹਾ ਪੰਜਾਬ 'ਚ ਰਹਿਣਾ।
ਹੂੰ।
ਐਦਾਂ ਹੋਈ ਸੀ ਗੱਲ।
ਹਾਂ, ਅਜੇ ਦੇਵਗਨ ਦੇ ਨਾਲ, ਪਰਿਨੀਤੀ ਚੋਪੜਾ ਦੇ ਨਾਲ, ਕੈਟਰੀਨਾ ਕੈਫ ਦੇ ਨਾਲ ਵੀ ਤੁਸੀਂ ਕੰਮ ਕੀਤਾ, ਪਰ ਅੱਜ ਵੀ ਘਰ ਬਿਲਕੁਲ ਸਾਦਾ ਜਿਹਾ ਤੁਹਾਡਾ।
ਹਾਂ ਹਾਂ ਹਾਂਜੀ, ਕੀਤਾ ਜੀ, ਕੀਤਾ। ਬਸ ਇਹ ਵੀ ਵਧੀਆ ਜੀ, ਸਾਦੀ ਸਾਦੇ ਜੀਵਨ। ਮੈਂ ਸ਼ੁਰੂ ਤੋਂ ਹੀ ਸਾਦਾ ਬੰਦਾ ਹੀ, ਸਾਦੇ ਆ ਆਪਾਂ, ਵਧੀਆ ਲੱਗਦੀ ਆ ਸਾਦੀ ਜ਼ਿੰਦਗੀ।
ਹੂੰ। ਹੂੰ। ਬਿਲਕੁਲ ਬਿਲਕੁਲ। ਆਹ ਫੋਟੋਆਂ ਜ਼ਰੂਰ ਦੱਸੋ, ਇਹ ਕਦੋਂ ਕਦੋਂ ਦੀਆਂ ਨੇ ਇਹ ਫੋਟੋਆਂ?
ਇਹ ਫੋਟੋ ਇਹ ਤਾਂ ਇਲੈਕਸ਼ਨ ਦੀ ਆ ਜੀ।
ਹੂੰ।
ਸਨੀ ਦਿਓਲ ਜੀ ਦੇ ਨਾਲ ਅਸੀਂ, ਮੈਂ ਤੇ ਮੇਰਾ ਗੋਲਡੀ ਆ ਦੋਸਤ ਗੁਰਮੀਤ ਬੂਟ ਹਾਊਸ ਦੋਰਾਹਾ ਤੋਂ, ਅਸੀਂ ਗਏ ਸੀ।
ਜੀ। ਹੂੰ।
ਅਸੀਂ ਦਸ ਪੰਦਰਾਂ ਦਿਨ ਇਲੈਕਸ਼ਨ 'ਚ ਰਹੇ ਸੀ ਗੁਰਦਾਸਪੁਰ।
ਹੂੰ।
ਇਹ ਫੋਟੋ ਧਰਮਿੰਦਰ ਅੰਕਲ ਨਾਲ ਆ ਗੁਰਦਾਸਪੁਰ ਦੀ ਰੈਸਟ ਹਾਊਸ ਦੀ।
ਹੂੰ। ਬਿਲਕੁਲ।
ਇਹ ਆਪਣੇ ਗਦਰ ਫਿਲਮ ਦੀ ਸ਼ੂਟਿੰਗ ਦੀ ਆ ਜੀ, ਡਲਹੌਜ਼ੀ ਦੀ।
ਹੂੰ। ਜੀ।
ਤੇ ਇਹ ਮੇਰੇ ਫਾਦਰ ਸਾਹਿਬ ਨਾਲ ਨਾਲ ਖੜੇ ਨੇ ਧਰਮਿੰਦਰ ਅੰਕਲ ਜੀ।
ਹੂੰ।
ਇਹ ਪਾਰਟੀ ਕੀਤੀ ਸੀ ਮੇਰੇ ਫਾਦਰ ਸਾਹਿਬ ਨੇ ਇੱਥੇ ਜਦੋਂ ਹੀਰੋ ਬਣ ਕੇ ਆਏ ਨੇ ਧਰਮਿੰਦਰ ਅੰਕਲ ਉੱਨੀ ਸੌ ਚੌਂਹਠ ਪੈਂਹਠ ਚ, ਤੇ ਉਦੋਂ ਡੈਡੀ ਨੇ ਇੱਥੇ ਬਹੁਤ ਮੁਰਗੇ ਮਰਗੇ ਬਣਾਏ ਸੀ ਕਹਿੰਦੇ।
ਹੂੰ। ਹੈ।
ਪਿੰਡ ਦੇ ਵੀ ਸੀਗੇ ਕੁਝ ਬੰਦੇ ਵਿੱਚੋਂ, ਪਰ ਉਹਨਾਂ ਦੇ ਵਿੱਚੋਂ ਸ਼ਾਇਦ ਕੋਈ ਜਿਉਂਦਾ ਤਾਂ ਨਹੀਂ ਹੈਗਾ।
ਜੀ। ਹੂੰ।
ਕਈ ਬੰਦੇ ਸੀਗੇ ਜਿਹੜੇ ਉਰੇ ਪਾਰਟੀ ਤੇ ਉੱਥੇ ਮੌਜੂਦ ਸੀ। ਗਾਣੇ ਵੀ ਸੁਣਾਏ ਸੀ ਧਰਮਿੰਦਰ ਅੰਕਲ ਨੇ ਆਪਣੀ ਫਿਲਮ ਦੇ, ਉੱਥੇ ਕੋਠੇ ਤੇ ਬੈਠੇ ਸੀ।
ਹੂੰ। ਜੀ। ਬਿਲਕੁਲ।
ਮੇਰੀ ਭੂਆ ਜੀ ਨੂੰ ਸੌ ਰੁਪਈਆ ਦੇ ਕੇ ਗਏ ਸੀ ਹੂੰ ਉਦੋਂ।
ਹੈ। ਧਰਮਿੰਦਰ ਦਿਓਲ। ਹੂੰ। <laughs> ਉਹ ਟਾਈਮ ਦੇ ਵਿੱਚ ਸੌ ਰੁਪਏ ਦੀ ਕਿੰਨੀ ਅਹਿਮੀਅਤ ਸੀ।
ਹਾਂਜੀ ਹਾਂਜੀ ਹਾਂ, ਸੌ ਰੁਪਈਏ ਦੀ ਕਿੰਨੀ ਵੈਲਿਊ।
ਹੂੰ। ਕਹਿੰਦੇ ਸਨੀ ਦਿਓਲ ਹੋਰੀ ਵੀ ਜਿਹੜਾ ਘਰ ਦਾ ਖਾਣਾ ਬੜਾ ਪਸੰਦ ਕਰਦੇ, ਸਾਗ ਸੁਗ ਵਧੀਆ ਰਿੰਨ ਲੈਂਦੇ ਆ।
ਹਾਂ, ਬਹੁਤ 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 ਜੀ, ਸਾਗ ਨੂੰ ਬਹੁਤ ਪਸੰਦ ਕਰਦੇ ਨੇ ਸਨੀ ਭਾਜੀ।
ਬਣਾਉਂਦੇ ਵੀ ਨੇ?
ਹਾਂ, ਬਣਾ ਵੀ ਲੈਂਦੇ ਨੇ। ਪਾਕ ਮੂਲੀ ਦੇ ਪੱਤੇ, ਪਾਲਕ, ਮੇਥਾ, ਬਹੁਤ ਕੁਝ ਮਿਕਸ ਪਾਉਂਦੇ ਨੇ ਵਿੱਚ ਤੇ ਬਣਾ ਕੇ ਖਾਂਦੇ ਨੇ ਫਿਰ।
ਹੂੰ। ਹੂੰ। ਅੱਜ ਵੀ ਘਰ ਆਪ ਤਿਆਰ ਕਰਦੇ ਆ ਸਾਗ?
ਨਹੀਂ, ਉੱਥੇ ਸ਼ੈਫ ਨੂੰ ਦੇ ਦਿੰਦੇ ਨੇ, ਦੱਸ ਦਿੰਦੇ ਨੇ ਵੀ ਆਹ ਚੀਜ਼ਾਂ ਪਾ ਦੇ, ਸ਼ੈਫ ਬਣਾ ਦਿੰਦਾ ਵਾ।
ਹੂੰ। ਹੂੰ।
ਹੁਣ ਜ਼ਿਆਦਾਤਰ ਸਨੀ ਭਾਜੀ ਮਨਾਲੀ ਰਹਿੰਦੇ ਨੇ, ਮਨਾਲੀ ਦਾ ਮਾਹੌਲ ਬਹੁਤ ਪਸੰਦ ਆ ਉਹਨਾਂ ਨੂੰ।
ਹੂੰ।
ਬਕਾਇਦਾ ਕੋਠੀ ਲਈ ਆ ਉਹਨਾਂ ਨੇ ਉੱਥੇ।
ਬਿਲਕੁਲ ਬਿਲਕੁਲ। ਇਹ ਦਿਲ ਬੋਲੇ ਹੜਿੱਪਾ ਦੀ ਸ਼ੂਟਿੰਗ ਦੇ ਦਰਮਿਆਨ Rani Mukerji ਇੱਥੇ ਆਉਂਦੇ ਨੇ, ਉਹਦਾ ਸਬੱਬ ਕਿੱਦਾਂ ਬਣਦਾ ਵੀ ਇਸ ਘਰ 'ਚ ਸ਼ੂਟਿੰਗ ਹੁੰਦੀ ਹੈ?
ਹਾਂਜੀ, ਉਹ ਜੀ ਆਪਣੇ ਮੇਰੇ ਦੋਸਤ ਸੀ ਦਰਸ਼ਨ ਔਲਖ ਵੀਰ ਜੀ, ਪ੍ਰੋਡਕਸ਼ਨ ਆ ਉਹਨਾਂ ਦੀ, ਬਹੁਤ ਪੁਰਾਣੇ ਪ੍ਰੋਡਕਸ਼ਨ ਵਾਲੇ ਨੇ ਤੇ ਬਹੁਤ ਵੱਡੇ ਪ੍ਰੋਡਕਸ਼ਨ ਉਹਨਾਂ ਦਾ ਹਾਊਸ ਹੈ।
ਹੂੰ। ਜੀ। ਹੂੰ।
ਉਹਨਾਂ ਨਾਲ ਮੇਰੀ ਦੋਸਤੀ ਸੀ ਤੇ ਸਬੱਬ ਬਣਿਆ ਬਈ ਉਹ ਕਹਿੰਦੇ ਇੱਦਾਂ ਲੋਕੇਸ਼ਨ ਚਾਹੀਦੀ ਆ, ਆਪਣੇ ਕੋਈ ਗੁਰਦੁਆਰਾ ਚਾਹੀਦਾ ਹੈਗਾ ਗਰਾਊਂਡ ਦੇ ਨੇੜੇ।
ਹੂੰ। ਹੂੰ।
Rani Mukerji ਦੇ ਫਿਲਮ ਸ਼ੁਰੂ ਹੁੰਦੀ ਆ ਇੱਥੋਂ, ਗਰਾਊਂਡ 'ਚ ਕ੍ਰਿਕਟ ਖੇਡਦੀ ਆ Rani Mukerji.
ਜੀ। ਹੂੰ, ਬਿਲਕੁਲ।
ਤੇ ਉਹ ਮੈਂ ਦਿਖਾਇਆ ਉਹਨਾਂ ਨੂੰ, ਮੈਂ ਕਿਹਾ ਆ ਕੇ ਦੇਖ ਲਓ ਬਾਈ ਜੀ। ਨਾਲ ਡਾਇਰੈਕਟਰ ਸਾਹਿਬ ਆ ਗਏ ਤੇ ਉਹ ਡਾਇਰੈਕਟਰ ਸਾਹਿਬ ਨੇ ਮੈਨੂੰ ਪਛਾਣ ਲਿਆ, ਕਹਿੰਦੇ ਆ ਤੁਸੀਂ ਕ੍ਰਿਕਟ ਖੇਡਦੇ ਹੁੰਦੇ ਸੀ ਟੈਨਿਸ ਬਾਲ ਨਾਲ ਉੱਥੇ ਬੰਬੇ?
ਹੈ। ਹੂੰ। ਹੂੰ।
ਮੈਂ ਕਿਹਾ ਹਾਂਜੀ ਹਾਂਜੀ। ਫਿਰ ਉਹ ਡਾਇਰੈਕਟਰ ਸਾਹਿਬ ਕਹਿੰਦੇ ਉਰੇ ਹੀ ਕਰਾਂਗੇ ਸ਼ੂਟਿੰਗ। ਫਿਰ ਉਹਨਾਂ ਨੇ ਉਰੇ ਕਰੀ ਸੱਤ ਦਿਨ ਸ਼ੂਟਿੰਗ।
ਹੂੰ।
ਜੀ।
ਤੇ ਕਰੀਬ ਢਾਈ ਤਿੰਨ ਸੌ ਬੰਦੇ ਦੀ ਰੋਟੀ ਬਣਦੀ ਹੁੰਦੀ ਸੀ।
ਹੂੰ।
ਬਹੁਤ ਵੱਡੀ ਵੱਡੇ ਬਜਟ ਦੀ ਮੂਵੀ ਸੀ।
ਇਹ Rani Mukerji ਨੂੰ ਪਤਾ ਸੀ ਵੀ ਤੁਹਾਡੀ ਦਿਓਲ ਪਰਿਵਾਰ ਦੇ ਨਾਲ ਇੰਨੀ ਨੇੜਤਾ ਹੈ?
ਹਾਂ ਜੀ ਹਾਂ, ਬਿਲਕੁਲ ਬਿਲਕੁਲ ਪਤਾ ਸੀ।
ਕੀ ਕਹਿੰਦੇ ਹੁੰਦੇ ਸੀ ਤੁਹਾਨੂੰ?
ਉਹ ਮੈਨੂੰ ਤਾਂ ਆਪਣੇ ਜੀ ਬਹੁਤ ਪਿਆਰ ਨਾਲ, ਮਤਲਬ ਥੋੜ੍ਹਾ ਜਿਹਾ ਫਰਕ ਪੈ ਜਾਂਦਾ ਨਾ ਬੰਦੇ ਦੇ ਫਿਰ ਮਿਲਣ 'ਚ।
ਜੀ।
ਇੱਕ ਡਾਂਸ ਡਾਇਰੈਕਟਰ ਸੀਗੀ ਬੰਬੇ ਤੋਂ, ਉਹਨੂੰ ਵੀ Rani Mukerji ਨੇ ਦੱਸਿਆ, ਮੈਂ ਪਰਾਂ ਥੋੜ੍ਹਾ ਜਿਹਾ ਸਾਈਡ ਤੇ ਸੀ, ਵੀ you know he is related to Dharam ji.
ਹੂੰ। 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 ਜੀ।
ਮੈਂ ਮੈਂ ਕਿਹਾ ਮਾਣ ਮਹਿਸੂਸ ਹੁੰਦਾ ਫਿਰ।
ਬਿਲਕੁਲ ਸਹੀ ਗੱਲ।
ਹਾਂ।
ਤਾਂ ਜੀ ਅੱਜ ਅਸੀਂ ਤੁਹਾਡੀ ਮੁਲਾਕਾਤ ਕਰਾਈ ਪਾਲੀ ਮੰਗਟ ਹੋਰਾਂ ਦੇ ਨਾਲ, ਜਿਨ੍ਹਾਂ ਦੇ ਘਰ ਦੇ ਵਿੱਚ ਦਿਲ ਬੋਲੇ ਹੜਿੱਪਾ ਫਿਲਮ ਦੀ ਸ਼ੂਟਿੰਗ ਕੀਤੀ ਗਈ ਸੀ। Rani Mukerji ਦਾ ਵੀ ਇੱਥੇ ਆ ਕੇ ਬਹੁਤ ਜੀ ਲੱਗਿਆ ਸੀ। ਦਿਓਲ ਪਰਿਵਾਰ ਦੇ ਨਾਲ ਇਹਨਾਂ ਦੀ ਕਿੰਨੀ ਨੇੜਤਾ ਹੈ, ਤੁਸੀਂ ਇਹਨਾਂ ਦੀ ਜ਼ੁਬਾਨੀ ਹੀ ਸੁਣ ਲਈ ਹੈ। ਧੰਨਵਾਦ।